ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਚੱਲਦਾ ਜੀ ਆਲੂ ਨੂੰ ਪਾਣੀ ਪਿੰਡ ਵਾਲੀ ਮੋਟਰ ਤੇ। ਆਪਾਂ ਲਾ ਰਹੇ ਹਾਂ ਚੌਥਾ ਪਾਣੀ ਤੇ ਬਾਕੀ ਦੋ ਸਪਰੇਹਾਂ ਹੋ ਗਈਆਂ ਤੇ ਦੋਨੇ ਖਾਲੀਆਂ ਨੂੰ ਛੱਡਿਆ ਹੋਇਆ ਪਾਣੀ ਆਪਣਾ। ਤੇ ਬਹੁਤ ਗੌਰ ਨਾਲ ਭਰਨਾ ਪੈਂਦਾ ਦੇਖ ਕੇ, ਪਾਣੀ ਤੁਰ ਨਹੀਂ ਰਿਹਾ, ਖਾਲੀਆਂ 'ਚ ਗਿਰ ਗਈਆਂ ਬੇਲਾਂ ਤੇ ਪੂਰਾ ਧਿਆਨ ਨਾਲ ਲਾਉਣਾ ਪੈਂਦਾ ਪਾਣੀ। ਤੇ ਚੱਲਦਾ ਕੰਮਕਾਰ ਵਧੀਆ ਪੂਰਾ। ਬਾਕੀ ਆਲੂ ਤੁਸੀਂ ਚੈੱਕ ਕਰ ਸਕਦੇ ਹੋ, ਪੂਰਾ ਵਧੀਆ ਖੜਾ, ਇੱਕ ਨੰਬਰ। ਤੇ ਆਹ ਪਾਣੀ ਤੋਂ ਬਾਅਦ ਆਪਾਂ ਪੱਟ ਦੇਣਾ ਇਹ, ਉਹੀ ਜਦੋਂ ਵੀ ਸਮਝ ਲਓ ਬੱਤ ਆ ਗਿਆ, ਉਹੀ 65-70 ਦਿਨ ਦੇ ਲਵੇ ਹੋ ਜਾਣਾ ਇਹਨੇ। ਤੇ ਦੋ ਸਪਰੇਹਾਂ ਹੋ ਗਈਆਂ ਇਹਦੇ ਉੱਪਰ। ਤੇ ਪਹਿਲੀ ਸਪਰੇਅ 'ਚ ਆਪਾਂ M45 ਤੇਲੇ ਵਾਲੀ ਤੇ 19-19 ਤੇ ਜ਼ਿੰਕ ਇਹ ਸਪਰੇਅ ਕਰੀ ਤੀ। ਉਹੀ ਮੰਨ ਕੇ ਚਲੋ 30-32 ਕੁ ਦਿਨ ਤੇ, ਤੇ 45 ਕੁ ਦਿਨ ਤੇ ਦੂਈ ਸਪਰੇਅ ਕਰੀ ਆ ਆਪਾਂ ਪੋਟਾਸ ਦੀ ਤੇ ਸੀਡ ਬਲੈਟ ਤੋਂ ਤੇ ਤੇਲੇ ਤੋਂ। ਤੇ ਆਹ ਚੀਜ਼ਾਂ ਪਾਈਆਂ ਤੀ ਆਪਾਂ। ਇੱਕ ਪਾਈ ਤੀ ਬੇਲ ਰੋਕਣ ਤੋਂ ਦਵਾਈ, ਜਿਹੜੀ ਬੇਲ ਦੀ ਗਰੋਥ ਉੱਪਰ ਨੂੰ ਹੋ ਰਹੀ ਆ, ਵੀ ਇਹ ਰੁਕੇ ਤੇ ਹੇਠਾਂ ਨੂੰ ਆਲੂ ਦਾ ਸਾਈਜ਼ ਵਧੇ। ਤੇ ਪੱਟ ਕੇ ਆਪਾਂ ਚੈੱਕ ਕਰੇ ਤੀ, ਆਲੂ ਹੈਗੇ ਨੇ 9-10 ਪੀਸ ਹੈਗੇ ਨੇ, ਮੰਨ ਕੇ ਚੱਲੋ 9-10 ਆਲੂ ਨੇ ਇੱਕ ਬੇਲ ਹੇਠ। ਤੇ ਸਾਈਜ਼ ਵੀ ਵਧੀਆ ਬਣਿਆ ਹੋਇਆ, CRB size ਬਣ ਗਿਆ ਪੂਰਾ। ਤੇ ਗੋਲੀ ਸਾਈਜ਼ ਘੱਟ ਆ ਤੇ ਵਧੀਆ ਨੇ ਪੂਰੇ। ਤੇ ਰੇਟ ਹੈਗਾ ਆਲੂ ਦਾ ਚੱਲਦਾ ਉਹੀ 30-31 ਰੁਪਏ ਦੇ ਏੜ ਗੇੜ ਚੱਲਦਾ ਏ। ਆਪਣੇ ਪਿੰਡ ਮੁੰਡੇ ਨੇ ਲਾਉਣੀ ਆ ਪਟਾਈ ਕੱਲ੍ਹ ਨੂੰ ਜਾਂ ਪਰਸੋਂ ਨੂੰ, ਲੇਬਰ ਲੱਗੀ ਹੋਈ ਆ ਬੇਲਾਂ ਵੱਢਣ। ਤੇ ਤੁਹਾਨੂੰ ਦੱਸਾਂਗੇ ਸਾਰਾ ਕੁਝ ਵੀ ਕਿੰਨਾ ਕੁ ਝਾੜ ਆਉਂਦਾ ਆਲੂ ਦਾ ਤੇ ਵੀ ਕੀ ਰੇਟ ਵਿਕਿਆ ਏ। ਵੀਡੀਓ ਨੂੰ ਵੱਧ ਤੋਂ ਵੱਧ ਦੇਖਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਬਾਕੀ ਪੂਰੇ ਗੌਰ ਨਾਲ ਭਰਨੇ ਪੈਂਦੇ ਨੇ ਦੇਖ ਕੇ। ਇਹਦਾ ਕਰਦੇ ਪਾਣੀ ਬੰਦ, ਬਾਹਲਾ ਜ਼ਿਆਦਾ ਨਹੀਂ ਪਾਉਣਾ, ਹਿਸਾਬ ਦਾ ਹੀ ਬਸ। ਭਰ ਦੇਣਾ ਬੰਦ, ਜਾਂ ਸਾਰੀਆਂ ਖਾਲੀਆਂ 'ਚ ਪਾਣੀ ਘੁੰਮ ਗਿਆ ਜਦੇ ਬੰਦ। ਜਾ ਕੇ ਬਦਲਦੇ ਆ ਨੱਕਾ ਆਪਾਂ। ਤੇ ਬੇਲਾਂ ਗਿਰੀਆਂ ਹੋਣ ਕਰਕੇ ਪੂਰਾ ਬਚਾ ਕੇ ਤੁਰਨਾ ਪੈਂਦਾ ਏ, ਬੇਲ ਟੁੱਟਣ ਤੋਂ ਬਚਾਉਣੀ ਪੈਂਦੀ ਆ। ਦੇਖੋ ਖਾਲ ਸਿਰੇ ਤੱਕ ਭਰਿਆ ਪਿਆ ਉੱਪਰ ਤੱਕ, ਇਹਦਾ ਕਾਰਨ ਵੀ ਬੇਲਾਂ 'ਚ ਪਾਣੀ ਨਹੀਂ ਤੁਰਦਾ। ਚਲੋ ਲਾ ਦਈਏ ਨੱਕਾ ਆਪਾਂ।
ਲਓ ਜੀ, ਆਪਾਂ ਇੱਕ ਬੂਟਾ ਪੱਟਿਆ, ਤੁਹਾਨੂੰ ਕਰਾਉਨੇ ਆ ਆਲੂ ਚੈੱਕ ਵੀ ਹੇਠਾਂ ਕਿੰਨੇ ਕੁ ਬਣੇ ਨੇ। ਦੇਖੋ, ਆਹ ਸਾਈਜ਼ ਆ, ਸੀ ਸਾਈਜ਼ ਦੇ ਲਵੇ ਹੈਗਾ। ਬਾਕੀ ਗਿਣਤੀ ਕਰਕੇ ਦਿਖਾਉਂਦੇ ਆਪਾਂ ਤੁਹਾਨੂੰ। ਇੱਕ, ਦੋ, ਤਿੰਨ, ਚਾਰ, ਚਾਰ ਤੇ ਇੱਕ ਆ ਲੱਗਿਆ ਪੰਜ, ਇੱਕ ਆ ਛੇ, ਛੇ ਤੋਂ ਉਹੀ ਸੱਤ ਆਲੂ ਨੇ। ਜੇ ਆਪਾਂ ਸਾਰੇ ਖੇਤ ਦੀ ਔਸਤ ਲਾਈਏ, ਉਹੀ ਸਾਰੀ ਔਸਤ ਬੈਠੂਗੀ, 7 ਤੋਂ 8 ਆਲੂਆਂ ਦੀ ਔਸਤ ਬੈਠੂਗੀ। ਇਹ ਸਿੰਗਲ ਪੁਰਾਣਾ ਆਲੂ ਆ, ਇਹ ਇੱਕ ਆਲੂ ਦੇ ਆਲੂ ਨੇ ਇੰਨੇ, ਬਾਕੀ ਆ ਹਲੇ ਬਣ ਰਹੇ ਨੇ। ਦੇਖੋ, ਗੱਡੀ ਦਾ ਕਰਾ ਰਹੇ ਹਾਂ ਜੀ ਕੰਮ ਖੰਨੇ। ਗੇਅਰ ਦੇ ਲੀਵਰ 'ਚ ਥੋੜ੍ਹੀ ਜਿਹੀ ਪ੍ਰੋਬਲਮ ਤੀ, ਪਲੇ ਬਹੁਤ ਜ਼ਿਆਦਾ ਤੀ, ਉਹਦੇ ਕਰਕੇ ਗੋਲੀਆਂ ਗੂਲੀਆਂ ਪੈਣੇ ਵਾਲੀਆਂ ਨੇ। ਉਹ ਖੋਲ੍ਹਿਆ ਹੋਇਆ ਇਹ ਅੰਦਰੋਂ, ਦਿਖਾਉਂਦੇ ਆਪਾਂ ਤੁਹਾਨੂੰ। ਆਹ ਖੋਲ੍ਹਿਆ ਹੋਇਆ ਲੀਵਰ ਤੇ ਬੀਰ ਲੱਗਿਆ ਹੋਇਆ, ਕਰਾ ਕੇ ਫਿਰ ਕਸਾਉਨੇ ਆ। ਤੇ ਬਾਕੀ ਇੱਕ ਮਗਲੈਲ ਪਾਉਣਾ ਇੰਜਣ 'ਚ, 3 ਕੁ ਲੀਟਰ ਘੱਟ ਆ। ਬਾਕੀ ਅੱਜ ਸਵੇਰੇ ਖਾਲੀ ਕਰੀ ਆਪਾਂ ਲੁਧਿਆਣੇ ਸਬਜ਼ੀ ਮੰਡੀ 'ਚ ਪਿਆਜ਼, ਪਿਆਜ਼ ਭਰਿਆ ਹੋਇਆ ਸੀ ਤੇ ਕੰਮ ਕਰਾ ਕੇ ਅੱਜ ਸ਼ਾਮ ਨੂੰ ਫੇਰ ਭਰਨੀ ਆ। ਤੇ ਜੱਸੂ ਹੋਣੀ ਲੈ ਕੇ ਆਏ ਨੇ ਸਮਾਨ, ਦਿਖਾਉਂਦੇ ਆ ਤੁਹਾਨੂੰ ਲੀਵਰ, ਵੀਡੀਓ ਨਾਲ ਬਣੇ ਰਹੋ। ਤੇ ਬਾਕੀ ਆਲੂਆਂ ਨੂੰ ਚੱਲਦਾ ਆਪਣਾ ਪਾਣੀ ਪਿੰਡ, ਕੁਛ ਕੱਲ੍ਹ ਭਰ ਗਏ ਤੀ, ਕੁਛ ਅੱਜ ਨਿਬੜ ਜੂਗਾ ਸਾਰੇ ਖੇਤ ਦਾ। ਆਹ ਪਿਆ ਜੀ ਲੀਵਰ। ਆਹ ਚੀਜ਼ ਪੈਣ ਵਾਲੀ ਹੈ ਇਹਦੀ ਉਰੋਂ, ਤੇ ਬੈਰਿੰਗ ਜਾਂ ਕੋਈ ਗੋਲੀ ਗੂਲੀ ਹੁੰਦੀ ਆ ਆਹ ਚੀਜ਼। ਤੇ ਬਾਕੀ ਹੋਰ ਸਾਰਾ ਸੈੱਟ ਆ।
ਉਹ ਸਾਰੇ ਹੀ ਵੈਲਡਿੰਗ ਸੀ, ਉਹ ਵੀ ਜੀਰੀ ਵੈਲਡਿੰਗ।
ਆਹ ਪਹਿਲਾਂ ਵੈਲਡਿੰਗ ਕਰਿਆ ਹੋਇਆ ਸੀ। ਇਹ ਲਈ ਆ ਗੱਡੀ ਆਪਾਂ ਹੁਣੇ ਹੀ, ਉਹਦੇ ਕਰਕੇ। ਜੱਸੂ। ਬਾਕੀ ਆਪਾਂ ਇੱਕ ਆਹ ਕਰਾਉਣਾ ਕੰਮ ਇਹਦਾ, ਆਹ ਸਾਰੀ ਆਹ ਸਾਈਡ, ਇਹ 'ਚ ਗੱਡੀ ਮਾਰੀ ਤੀ ਲਿਆ ਕੇ ਬਲੈਰੋ, ਪੂਰਾ ਪਿੱਕਾ ਇਹ ਆ ਬਲੈਰੋ ਵਾਲਾ ਦਾ। ਇਹ ਸਿੱਧਾ ਸੁੱਧਾ ਕਰਾਉਣੇ ਆ। ਤੇ ਇਹ ਗੱਡੀ ਲਈ ਆ ਆਪਾਂ ਹੁਣੇ, ਤੇ 15 ਮਾਡਲ ਆ।
ਆ ਖੜਾ ਜੱਸੂ। ਲਓ ਜੀ, ਲੱਗਿਆ ਹੋਇਆ ਵੀਰ ਕਸਣ, ਇਧਰੋਂ ਕੱਸਤਾ। ਹੁਣ ਹੋ ਜਾਣਾ ਐਨ ਪੂਰਾ ਵਧੀਆ, ਇੱਕ ਨੰਬਰ ਰਿਪੋਰਟ।
ਹੁਣ ਤਾਂ ਨਹੀਂ ਹਿਲਦਾ ਇਹ?
ਨਹੀਂ, ਹੁਣ ਤਾਂ ਰੁਕ ਜਾ, ਪਹਿਲਾਂ ਕੱਸ ਲੈ, ਫਿਰ ਰੁਕ ਜਾ।
ਪਹਿਲਾਂ ਤਾਂ ਬੁੜੇ ਦੇ ਸਿਰ ਵਾਂਗ ਹਿਲਦਾ ਸੀ ਇਹ, ਐਂ ਜਿਵੇਂ ਬੁੜਾ ਕੰਬਣ ਜਿਹਾ ਲੱਗ ਜਾਂਦਾ।
ਹਾਂ, ਜਾਂਦੀ ਦਾ ਵੀ ਐਂ ਹਿੱਲਦਾ ਸੀ ਨਾ। ਉਧਰੋਂ ਲੱਗਿਆ ਵੀ
ਹਾਂ।
ਚੈੱਕ ਗੇਅਰ ਗੂਰ ਪਾ ਕੇ ਤੇ ਬਾਕੀ ਮਗਲੈਲ ਵੀ ਪਵਾਤਾ ਆਪਾਂ, ਤੇ ਮਗਲੈਲ ਆਇਲ ਫਿਲਟਰ ਹੋ ਗਿਆ। ਤੇ 20 ਲੀਟਰ ਦੀ ਬਾਲਟੀ ਹੈ, 15 ਦੀ, 15 ਲੀਟਰ ਮਗਲੈਲ ਪਾਤਾ ਜੀ। ਓਕੇ ਦੀ ਰਿਪੋਰਟ। ਤੇ ਮਗਰਲਾ ਕੰਮ ਹਲੇ ਰਹਿੰਦਾ ਏ, ਉਹ ਕੱਲ੍ਹ ਨੂੰ ਹੋ ਜਾਊਗਾ। ਫਿਰ ਭਰਨੀ ਆ ਆਪਾਂ ਫੀਡ ਗੁਜਰਾਤ ਦੀ।
ਮੱਝ ਤਾਰਾ ਫੀਡ ਖਾ ਕੇ ਕਲੋਲ ਕਰਦੀ।
ਕਿੱਥੋਂ ਭਰਨੀ ਆ?
ਖਾ ਕੇ ਤਾਰਾ।
ਉੱਥੋਂ ਕੁੱਪ ਤੋਂ, ਕੁੱਪ ਤੋਂ ਭਰਨੀ ਆ ਜੀ।
ਉਹਦਾ ਡਰੰਮ ਭਰਦੀ। ਉਹਨਾਂ ਸਾਲੇ ਉਹਨਾਂ ਦੇ ਉਹਦੇ ਮੋਬਾਈਲ ਨੰਬਰ ਦੇ ਸਾਰਿਆਂ ਦੇ ਉਹਦੇ ਲੱਗਿਆ ਹੋਇਆ ਸੀ ਪੱਲੇ ਦਾ।
ਕਿੱਥੇ?
ਉਹ ਤਾਰਾ ਫੀਡ, ਜਦ ਮੱਝਾਂ ਨੂੰ ਮਿਲੇ ਤਾਰਾ।
ਹਾਂ, ਉਹ ਹੁੰਦੀ ਐਡ ਜੀ, ਹਾਂ।
ਉਹੀ ਲੱਗਿਆ ਸਾਰਿਆਂ ਨੂੰ।
ਉਹਦੀ ਫੋਟੋਆਂ ਲੱਗੀਆਂ ਹੋਣਗੀਆਂ, ਜਿਹੜਾ ਐਡ ਕਰਦਾ ਸੀ।
ਪੱਲੇ ਦੀਆਂ।
ਆਹੋ।
ਇਹਦੀਆਂ ਅੱਖਾਂ ਸੁੱਜੀਆਂ ਰਹਿੰਦੀਆਂ।
ਲਓ ਜੀ, ਬੈਂਫਰ ਵੀ ਤਿਆਰ ਹੋ ਗਿਆ ਆਪਣਾ ਮਗਰ ਲਵਾਉਣਾ। ਤੇ ਉਹ ਹੋਇਆ ਹੋਇਆ ਸੀ ਵਿੰਗਾ, ਤੁਹਾਨੂੰ ਪਹਿਲਾਂ ਵੀਡੀਓ 'ਚ ਦਿਖਾਈ ਆ ਆਪਾਂ। ਤੇ ਇਹ ਲੱਗ ਜਾਣਗੇ ਤੇ ਬੈਂਫਰ ਲੱਗ ਜਾਣਾ। ਤੇ ਇੱਕ
ਆਹ ਜਾਲੀ ਲਾ ਕੇ ਮਰਸਡੀ ਟਾਈਪ ਲੱਗ ਜੂ।
ਆਹ ਜਾਲੀਆਂ ਲਾਤੀ ਇੱਕ ਪਾਸੇ ਵਾਲੀ, ਇੱਕ ਪਾਸੇ ਵਾਲੀ ਹੈ ਨਹੀਂ ਤੀ। ਤੇ ਆਹ ਹਿਸਾਬ ਨਾਲ ਮੱਕਣ ਲੱਗ ਜਾਣੀਆਂ ਨੇ ਮਰਸਡੀ ਵਾਲੀਆਂ, ਕੱਟ ਕੇ ਕੱਟੀਆਂ ਹੋਈਆਂ ਨੇ, ਕਟਿੰਗ ਹੋਈ ਹੋਈ ਆ। ਬਾਕੀ ਕੱਲ੍ਹ ਨੂੰ ਹੋ ਜਾਊਗਾ ਆਪਣਾ ਗੱਡੀ ਦਾ ਕੰਮ ਸਾਰਾ। ਫਿਰ ਭਰਦੇ ਆ ਇਹਨੂੰ ਕੁੱਪ ਤੋਂ, ਫੀਡ ਭਰਨੀ ਆ ਤਾਰਾ ਫੀਡ ਫੈਕਟਰੀ ਚੋਂ।